ਕਿਉਂ ਜਰੂਰੀ ਹਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ? ਕਿਉਂ ਹਰ ਸਿੱਖ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨਾਂ ਦੀ ਅਰਦਾਸ ਬੇਨਤੀ ਹਰ ਰੋਜ਼ ਕਰਦਾ ਹੈ? ਕਿਉਂਕਿ ਇੱਥੇ ਹੀ ਤੁਹਾਡੇ ਬੱਚਿਆਂ ਨੂੰ ਉਹ ਇਤਿਹਾਸ ਦੀ ਜਾਣਕਾਰੀ ਮਿਲਦੀ ਹੈ, ਉਹ ਸੂਰਮਿਆਂ ਦਾ, ਯੋਧਿਆਂ ਦਾ ਖੂਨ ਨਾਲ ਲਿਖਿਆ ਲਹੂ ਵੀਟਵਾਂ, ਲਹੂ ਡੋਲ੍ਹਵਾਂ ਇਤਿਹਾਸ। ਕਿਉਂਕਿ ਇਹੀ ਉਹ ਸਥਾਨ ਹੈ ਜਿੱਥੇ ਸਾਰੀ ਮਨੁੱਖਤਾ ਲਈ ਗੁਰਾਂ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਚਾਰ ਦਰਵਾਜ਼ੇ ਖੁੱਲ੍ਹੇ ਰੱਖ ਕੇ ਹਰ ਮਜ਼ਹਬ, ਜਾਤੀ, ਧਰਮ ਨੂੰ ਅਕਾਲ ਪੁਰਖ ਦਾ ਨਾਮ ਦ੍ਰਿੜ ਕਰਾਇਆ। ਇਹੀ ਉਹ ਸਥਾਨ ਹੈ ਜਿੱਥੇ ਮੀਰੀ ਪੀਰੀ ਦੇ ਸਿਧਾਂਤ ਦੀ ਸਿਰਜਣਾ ਹੋਈ। ਇਹੀ ਉਹ ਸਥਾਨ ਹੈ ਜਿੱਥੇ ਕੁੱਲ ਦੁਨੀਆ ਦੇ ਜ਼ਾਲਮ ਤਖਤਾਂ ਨੂੰ ਵੰਗਾਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਹੋਈ। ਇਸੇ ਤਖਤ ਦੇ ਉਪਦੇਸ਼ਾਂ ਕਰਕੇ, ਰਾਜ ਕਰੇਗਾ ਖਾਲਸਾ ਦੀ ਭਾਵਨਾ ਕਰਕੇ ਸਿੱਖਾਂ ਨੇ ਆਪਣਾ ਪਹਿਲਾ ਰਾਜ ਕਾਇਮ ਕੀਤਾ ਤੇ ਆਪਣੇ ਗੁਰਧਾਮਾਂ ਨੂੰ ਸੋਨੇ ਵਿੱਚ ਮੜ੍ਹਾਇਆ। ਇਸੇ ਅਸਥਾਨ ਦੀ ਅਜ਼ਮਤ ਤੇ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਸਿੱਖਾਂ ਨੇ ਆਪਣੇ ਸੀਸ ਤਲੀ ਤੇ ਰੱਖ ਕੇ ਯੁੱਧ ਲੜੇ ਤੇ ਵੈਰੀਆਂ ਦੇ ਸਿਰ ਨੇਜਿਆਂ ਤੇ ਟੰਗੇ। ਇਹਦੇ ਅੰਮ੍ਰਿਤ ਸਰੋਵਰਾਂ ਚੋਂ ਆਤਮਿਕ ਬਲ ਲੈ ਕੇ ਹੀ ਸਿੱਖ ਬੁਲੰਦੀਆਂ ਤੇ ਪਹੁੰਚੇ। ਇਸ ਸਥਾਨ ਦੇ ਹਰ ਕਣ ਕਣ ਵਿੱਚ ਸ਼ਹੀਦਾਂ ਦਾ ਲਹੂ ਡੁੱਲਿਆ ਹੈ। ਸੰਗਤ ਜੀ, ਇਹ ਅਸਥਾਨ ਇਸੇ ਲਈ ਹਰ ਰੋਜ਼ ਸਿੱਖਾਂ ਦੀ ਅਰਦਾਸ ਵਿੱਚ ਸ਼ਾਮਲ ਹੈ ਜੀ।